ਇੱਥੇ ਜਿਹੜੀ ਗੰਦਗੀ ਦੀ ਇੰਨੀ ਬਦਬੂ ਆਉਂਦੀ ਹੈ, ਤਰ੍ਹਾਂ ਤਰ੍ਹਾਂ ਦੇ ਇੱਥੇ ਮਰੀਜ਼ ਆ ਕੇ ਉਹ ਮਤਲਬ ਵਿੱਚ ਹੀ ਥੁੱਕਦੇ ਆ ਤੇ ਵਿੱਚੇ ਭਾਂਡੇ ਮਤਲਬ ਸਾਫ਼ ਕਰਦੇ ਇੱਥੇ।
ਉੱਪਰ ਬਹੁਤ ਗੰਦ ਆ, ਸਫਾਈ ਜਮਾ ਹੀ ਨਹੀਂ ਹੈਗੀ। ਦੋ ਦੋ ਮਰੀਜ਼ ਪੈਂਦੇ ਇੱਕ ਬੈੱਡ ਤੇ, ਬੈੱਡ ਦੀਆਂ ਚਾਦਰਾਂ ਬਹੁਤ ਗੰਦੀਆਂ।
ਦੋ ਦੋ ਮਰੀਜ਼ ਇੱਕ ਬੈੱਡ ਤੇ? ਤੇ ਜਿਹੜੇ ਤੁਸੀਂ ਟੂਟੀਆਂ 'ਚ ਭਾਂਡੇ ਧੋ ਰਹੇ, ਇੱਥੇ ਹੀ ਪਾਣੀ ਪੀ ਰਹੇ ਹੋ?
ਹਾਂਜੀ ਹਾਂਜੀ।
ਲੱਗਦਾ ਪਾਣੀ ਸਾਫ਼ ਸੁਥਰਾ ਹੈ?
ਨਹੀਂ ਜੀ, ਨਹੀਂ।
ਲੱਗਦਾ ਨਹੀਂ ਬਿਮਾਰ ਹੋ ਜਾਓਗੇ?
ਹਾਂਜੀ, ਇਹ ਤਾਂ ਹੈ।
ਅੰਦਰ ਕੋਈ ਵਾਟਰ ਕੂਲਰ ਰੈਬਰ ਨਹੀਂ ਲੱਗਿਆ ਹੋਇਆ ਵਾ?
ਨਹੀਂ, ਔਰ ਸਮੈਲ ਮਾਰਦੀ ਆ ਪਾਣੀ ਚੋਂ ਵੀ।
ਤੇ ਇੱਥੇ ਵੀ ਤਾਂ ਸਮੈਲ ਹੀ ਆ ਰਹੀ ਹੈ।
ਔਰ ਹੁਣ ਮੈਡਮ ਪੀਣਾ ਕਿਆ ਕਰੀਏ?